ਆਪਣੇ ਹਰਚੋਵਾਲ ਦੇ ਅਗਲੇ ਬੰਨੇ।
ਹਾਂਜੀ, ਪਿੰਡ ਆਪਣਾ ਬਸਰਾਵਾਂ ਹੈ, ਹਰਚੋਵਾਲ ਤੋਂ ਦੋ ਤਿੰਨ ਕਿਲੋਮੀਟਰ ਅੱਗੇ ਆ ਜੀ।
ਚਾਚੇ ਦੇ ਪਿੰਡ ਦਾ ਨਿਕਲਿਆ।
ਠੀਕ।
ਚਾਚੇ ਨੇ ਬਸਰਾਵਾਂ।
ਵਾਹ ਜੀ, ਵਧਾਈਆਂ ਹੋਣ ਫਿਰ ਜੀ। ਹਾਂਜੀ।
ਜਾਣਦੇ ਸਰਦਾਰ ਬਾਬਾ ਸਿੰਘ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ ਹੈਂਡਲੂਮ ਵਾਲਾ। ਅਹ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਦਾ ਜਿਹੜਾ ਆਰਡਰ ਹੈਗਾ ਜੀ, ਅਹ ਮਿਆਣੀ ਦੇ ਲਾਗੇ ਆ ਪਿੰਡ ਰਾਜਪੁਰੇ, ਠੀਕ ਹੈ। ਅੱਜ ਦਾ ਜਿਹੜਾ ਆਰਡਰ ਹੈਗਾ ਮਿਆਣੀ ਦੇ ਲਾਗੇ ਪਿੰਡ ਰਾਜਪੁਰੇ ਸਰਪੰਚਾਂ ਦੇ ਘਰ ਆਪਾਂ ਜਾਵਾਂਗੇ ਤੇ ਗੱਡੀ ਜਿਹੜੀ ਲੋਡ ਹੋ ਚੁੱਕੀ ਸਪੈਸ਼ਲ ਮੰਜਿਆਂ ਦੇ ਕਵਰ ਵਾਸਤੇ, ਤੇ ਇਸ ਕਰਕੇ ਤੁਸੀਂ ਵੀ ਆਰਡਰ ਕਰ ਸਕਦੇ ਹੋ ਔਰ ਮੰਜਿਆਂ ਦੇ ਵਧੀਆ ਵਧੀਆ ਰੰਗ ਬਰੰਗੇ ਕਵਰ ਘਰ ਬੈਠੇ ਮੰਗਾ ਸਕਦੇ ਹੋ। ਔਰ ਸਾਡਾ ਫੋਨ ਨੰਬਰ ਹੈ ਜੀ ਅਠਾਨਵੇਂ ਪੰਜ ਸੌ ਤਰਵੰਜਾ ਜ਼ੀਰੋ ਜ਼ੀਰੋ ਸੱਤ ਸੌ ਉਣਹੱਤਰ। ਅਗਰ ਕਿਸੇ ਨੇ ਡਾਇਰੈਕਟ ਪਿੰਡ ਆਉਣਾ ਹੋਵੇ ਤੇ ਹਰਚੋਵਾਲ ਤੋਂ ਬਟਾਲੇ ਰੋਡ ਤੇ ਪਿੰਡ ਬਸਰਾਵਾਂ, ਤੁਸੀਂ ਪਿੰਡ ਆਣ ਕੇ ਵੀ ਸੌਦਾ ਲੈ ਸਕਦੇ ਜੀ। ਤਾਂ ਧੰਨਵਾਦ ਦੋਸਤੋ। ਅੱਜ ਫਿਰ ਜਾਵਾਂਗੇ ਮਿਆਣੀ ਦੇ ਲਾਗੇ ਪਿੰਡ ਰਾਜਪੁਰੇ ਔਰ ਇੰਟਰ ਕਰਾਂਗੇ ਬਸਰਾਵਾਂ ਤੋਂ ਹਰਚੋਵਾਲ ਲਾਈਟਾਂ ਵਾਲੇ ਚੌਂਕ ਤੇ ਪੁਲ ਪੁਖਤਾ ਚੌਂਕ ਤੋਂ ਮਿਆਣੀ ਵਾਲੇ ਪਾਸੇ ਨੂੰ ਜਾਵਾਂਗੇ ਤੇ ਫਿਰ ਅੱਗੇ ਜਾ ਕੇ ਤੁਹਾਨੂੰ ਲ- ਦਿਖਾਵਾਂਗੇ ਉਹ ਕੀ ਕੁਝ ਖਰੀਦਦੇ, ਕਿੰਨੇ ਮੰਜਿਆਂ ਦੇ ਕਵਰ ਜਿਹੜੇ ਖਰੀਦਦੇ ਆ। ਠੀਕ ਹੈ ਜੀ, ਧੰਨਵਾਦ। ਲਓ ਜੀ, ਰਾਜਪੁਰੇ ਪਿੰਡ ਜਾਣ ਤੋਂ ਪਹਿਲਾਂ ਤੁਹਾਨੂੰ ਕਰਾਵਾਂਗੇ ਦੋ ਪੰਜਾਬ ਦੇ ਪ੍ਰਸਿੱਧ ਗੁਰਦੁਆਰਿਆਂ ਦੇ ਦਰਸ਼ਨ ਦੀਦਾਰ। ਪਹਿਲਾ ਗੁਰਦੁਆਰਾ ਮੰਜ ਸਾਹਿਬ ਜੀ, ਬੜਾ ਪਾਪੂਲਰ ਗੁਰਦੁਆਰਾ ਜੀ। ਅ, ਦੂਸਰਾ ਗੁਰਦੁਆਰਾ ਤੁਹਾਨੂੰ ਦਿਖਾਵਾਂਗੇ, ਉਹ ਵੀ ਪੰਜਾਬ ਦਾ ਬੜਾ ਪ੍ਰਸਿੱਧ ਗੁਰਦੁਆਰਾ ਜੀ। ਉਹ ਗੁਰਦੁਆਰਾ ਹੈਗਾ ਜੀ ਪੁੱਲ ਪੁਖਤਾ ਸਾਹਿਬ। ਲਓ ਜੀ, ਕਰੋ ਤੁਸੀਂ ਵੀ ਦਰਸ਼ਨ ਦੀਦਾਰ ਪੁੱਲ ਪੁਖਤਾ ਸਾਹਿਬ ਦੇ ਤੇ ਉਸ ਤੋਂ ਬਾਅਦ ਲੈ ਚੱਲਾਂਗੇ ਤੁਹਾਨੂੰ ਆਰਡਰ ਵਾਲੇ ਪਿੰਡ ਜਾਣੀ ਕਿ ਰਾਜਪੁਰੇ ਨਗਰ ਵਿੱਚ। ਠੀਕ ਹੈ ਜੀ, ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਫਿਰ ਆਰਡਰ। ਲਓ ਜੀ, ਇਸ ਟਾਈਮ ਅਸੀਂ ਲਾਈਟਾਂ ਵਾਲੇ ਚੌਂਕ ਚੋਂ ਟਾਂਡੇ ਵਾਲੀ ਸਾਈਡ ਨੂੰ ਅ, ਰੋਡ ਜਿਹੜਾ ਮੁੜਨ ਲੱਗੇ ਜੀ। ਇਹ ਚੌਂਕ ਟੀ ਪੁਆਇੰਟ ਹੈ ਜੀ, ਲਾਈ- ਲਾਈਟਾਂ ਵਾਲਾ ਚੌਂਕ। ਆਪਾਂ ਮੁੜਾਂਗੇ ਹੁਣ ਟਾਂਡੇ ਵਾਲੀ ਸਾਈਡ ਨੂੰ। ਠੀਕ ਜੀ, ਪਹੁੰਚ ਗਏ ਉਹਨਾਂ ਦੇ ਘਰ ਜੀ।
ਪਹੁੰਚ ਗਏ ਆ। ਜੋਗਿੰਦਰ ਸਿੰਘ ਸਾਬਕਾ ਸਰਪੰਚ ਸਾਹਿਬ ਦੇ ਘਰ ਤੇ ਦਿਖਾਵਾਂਗੇ ਉਹਨਾਂ ਨੂੰ ਹੁਣ ਮੰਜਿਆਂ ਦੇ ਸਪੈਸ਼ਲ ਕਵਰ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤਰਲੋਕ ਸਿੰਘ ਬਸਰਾਵਾਂ ਤੇ ਅੱਜ ਦਾ ਆਰਡਰ ਜਿਹੜਾ ਹੈਗਾ ਜੀ ਮਿਆਣੀ ਤੋਂ ਤਕਰੀਬਨ ਪੰਜ ਛੇ ਕਿਲੋਮੀਟਰ ਅੱਗੇ ਪਿੰਡ ਰਾਜਪੁਰਾ, ਤੇ ਰਾਜਪੁਰੇ ਸਾਹਿਬ ਭੈਣਾਂ ਨੇ ਸ- ਕੀਤਾ ਸਾਨੂੰ ਫੋਨ ਤੇ ਪਹੁੰਚੇ ਇਹਨਾਂ ਦੇ ਪਿੰਡ ਸਰਦਾਰ ਜੋਗਿੰਦਰ ਸਿੰਘ ਸਾਬਕਾ ਸਰਪੰਚ ਸਾਹਿਬ ਦੇ ਘਰ ਤੇ ਦਿਖਾਲਦੇ ਇਹਨਾਂ ਨੂੰ ਮੰਜਿਆਂ ਦੇ ਵਧੀਆ ਵਧੀਆ ਕ- ਕਵਰ। ਠੀਕ ਹੈ ਜੀ। ਹਾਂਜੀ, ਤੇ ਮੰਜਿਆਂ ਦੇ ਉੱਤੇ ਚਾੜ੍ਹਦੇ ਸਾਰ ਹੀ
ਮੰਜੇ ਦੇ ਉੱਪਰ ਚਾੜਦੇ ਸਾਰ ਮੰਜੇ ਦੀ ਡੇ- ਜਿਹੜੀ ਡੈਕੋਰੇਸ਼ਨ ਹੈ, ਉਹ ਜਿਹੜੀ ਬਿਲਕੁਲ ਚੇਂਜ ਹੋ ਜਾਂਦੀ ਹੈ।
ਆਹ ਮੰਜੇ ਤੇ
ਆਹ ਸਾਡੀ ਭੈਣ ਨੇ ਪਹਿਲਾਂ ਚੜਾਏ ਆ, ਇਹ ਨਾ ਕੱਟਦੇ, ਇੱਕ ਦੂਜੇ ਨੂੰ ਕੱਟ ਕੇ ਲਾ ਕੇ ਰੱਖਦੇ ਆ। ਚਲੋ ਜੀ, ਇਹ ਆ ਪਹਿਲਾ ਡਿਜ਼ਾਈਨ। ਹਾਂਜੀ, ਇਹ ਸਟੈਚੂ ਕੱਪੜਾ ਵੀ ਜੀ।
ਤੁਸੀਂ ਨੇ ਆਪਣੇ
ਦੱਸਦਾ, ਇਹ ਸਟੈਚੂ ਕੱਪੜਾ ਵੇ, ਖੋਲ ਕੇ ਇਹਨੂੰ ਜਿੱਥੇ ਮਰਜ਼ੀ ਇਹਨੂੰ ਇਹਨੂੰ ਮ- ਵੱਡੇ ਮੰਜੇ ਦੇ ਵਿੱਚ ਹੋ ਹੋ ਜਾਏਗਾ, ਠੀਕ ਹੈ ਜੀ। ਚਲੋ ਜੀ, ਇਹ ਆ ਪਹਿਲਾ ਡਿਜ਼ਾਈਨ, ਇਹਨੇ ਭੈਣਾਂ ਤੇ ਵੀ ਦਿਖਾ ਦੀ ਸਾਰਿਆਂ ਨੂੰ, ਠੀਕ ਹੈ। ਹਾਂਜੀ, ਪਹੁੰਚੇ ਆ ਪਿੰਡ ਰਾਜਪੁਰਾ, ਸਰਦਾਰ ਜੋਗਿੰਦਰ ਸਿੰਘ ਸਾਬਕਾ ਸਰਪੰਚ ਸਾਹਿਬ ਦੇ ਘਰ। ਇਹਨਾਂ ਦਾ ਪਹਿਲਾ ਆਰਡਰ ਪਿੰਡ ਮਾੜੀ ਬੁੱਚੇ ਭੁਗਤਾ ਗਿਆ, ਠੀਕ ਹੈ, ਉਹਨਾਂ ਨੇ ਗਾਂਹ ਇੱਥੇ ਭੇਜਿਆ ਜੀ। ਲਓ ਜੀ, ਮੰਜਾ ਭਾਵੇਂ ਇਹਦੇ ਤੋਂ ਵੀ ਵੱਡਾ ਹੋਵੇ ਉਦੋਂ ਵੀ ਆਉਣਗੇ, ਇਹ ਤੋਂ ਵੀ ਦੋ ਗਿੱਠਾਂ ਮੰਜਾ ਵੱਡਾ ਹੋਵੇ ਉੱਤੇ ਵੀ ਆਉਣਗੇ, ਠੀਕ ਹੈ ਜੀ। ਲਓ ਜੀ, ਡਿਜ਼ਾਈਨ ਆਪਣੇ ਕੋਲ ਜਿਹੜੇ ਬਹੁਤ ਜ਼ਿਆਦੇ ਆ।
ਇਹ ਆ
ਹਾਂਜੀ,
ਇਹਦੇ ਨਾਲ ਦੇ ਜਿੱਦਾਂ ਦੋ ਕੱਢ ਨਾ, ਜਿੱਦਾਂ ਉਹ ਵਾਲੇ
ਕੋਈ ਨਹੀਂ, ਜਿੰਨੇ ਮਰਜ਼ੀ ਲੈ ਲਿਓ ਤੁਸੀਂ। ਹਾਂਜੀ, ਲਓ ਜੀ, ਇੱਕ ਡਿਜ਼ਾਈਨ ਇਹ ਹੈਗਾ, ਠੀਕ ਹੈ ਜੀ। ਕੱਲਾ ਕੱਲਾ ਡਿਜ਼ਾਈਨ ਤੁਹਾਨੂੰ ਦਿਖਾ ਦਿੰਦੇ ਆ, ਉਹ ਵੀ ਮੈਂ ਬਾਅਦ ਚ ਦੱਸ ਦਾਂਗਾ, ਠੀਕ ਹੈ ਜੀ।
ਸਾਰੇ ਠੀਕ ਹੈ। ਇੱਥੋਂ ਬਹੁਤ ਸਾਡਾ
ਡਿਜ਼ਾਈਨ ਆਪਣੇ ਕੋਲ ਬਹੁਤ ਜ਼ਿਆਦੇ ਆ ਤੇ ਰੰਗ ਜਿਹੜੇ ਵੱਖੋ ਵੱਖ ਜਿਹੜੇ ਆਏ ਹੋਏ ਆ, ਤੇ ਬਾਕੀ ਭੈਣਾਂ ਨੂੰ
ਆਹ ਵਾਲੇ ਤੇ ਲਿਆਓ।
ਮੈਂ ਚੜਾ ਕੇ ਬਾਅਦ ਚ ਦੱਸਣੇ ਆ। ਹਾਂ, ਤੁਸੀਂ ਪਹਿਲਾਂ ਆਪਣੇ ਆਪਣੇ ਪਸੰਦ ਕਰ ਲਓ।
ਅੱਛਾ ਅੱਛਾ ਅੱਛਾ।
ਲਓ ਜੀ, ਕਿ ਪਹਿਲਾਂ ਮੈਂ ਇਹਨਾਂ ਨੂੰ ਦ- ਅਹ ਦਿਖਾ ਲਾਂਗਾ ਡਿਜ਼ਾਈਨ, ਠੀਕ ਹੈ। ਸਟੈਚੂ ਕੱਪੜਾ, ਭਾਰ ਸਟੈਪ ਦਾ ਕੱਪੜਾ, ਕੋਈ ਫਰਾਡ ਵਾਲੀ ਗੱਲ ਨਹੀਂ ਗਾ। ਤੇ ਹਾਂਜੀ, ਪਹਿਲਾਂ ਦ- ਤੁਹਾਨੂੰ ਡਿਜ਼ਾਈਨ ਜਿਹੜਾ ਦਿਖਾ ਦਈਏ।
ਇਹ ਜਿਹੜੀ ਐ ਤੇ ਆ ਠੀਕ ਹੈ ਹਨਾ।
ਭਾਜੀ, ਇਹ ਤੇ ਸਾਰੇ ਘੁਮਾ ਕੇ ਦਿਖਾਈ ਜਾਓ, ਠੀਕ ਹੈ।
ਸਾਰੀਆਂ ਬੀਬੀਆਂ ਦੇ ਬਹਿ ਜਾਓ ਜੀ, ਬਹਿ ਜਾਓ, ਨਹੀਂ ਨਹੀਂ
ਹਾਂ ਹਾਂ, ਬਿਲਕੁਲ। ਹਾਂ, ਦੇਖ ਲਓ ਕੱਪੜੇ, ਵੇਖੋ ਗਾਂ ਨੂੰ, ਵੇਖੋ ਕੋਈ ਆਣ ਕੇ, ਵੇਖੋ ਆਣ ਕੇ। ਹਾਂਜੀ ਹਾਂਜੀ, ਨਹੀਂ ਸਾਰੇ ਹਾਂ ਦੇਖੋ।
ਇਹ ਵੀ ਹੋਣੀ ਵਿੱਚ।
ਇਸ ਕਰਕੇ ਤੁਸੀਂ ਵੀ ਕੋਈ ਆਰਡਰ ਕਰਨਾ ਹੋਵੇ ਤਾਂ ਘਰ ਬੈਠੇ ਹੀ ਅਠਾਨਵੇਂ ਪੰਜ ਸੌ ਤਰਵੰਜਾ ਤੇ ਫੋਨ ਕਰੋ।
ਇੱਕ ਆਹ ਕਰ ਲੈਂਦੇ ਆ ਨਾ।
ਆਸੇ-ਪਾਸੇ ਘੁੰਮਣ ਦੀ ਗਰਮੀ 'ਚ ਕੋਈ ਜ਼ਰੂਰਤ ਨਹੀਂ, ਔਰ ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ ਤੁਹਾਡੇ ਘਰ ਪਹੁੰਚੇਗਾ ਜੀ।
ਚੜ੍ਹਦੇ ਪਿੰਡ ਬਸਰਾਵਾ ਵੇ, ਬਸਰਾਵਾ ਆ ਜਿਹੜਾ ਸਾਹਮਣੇ ਆਪਣੇ ਹੱਥੋਂ ਦੇ ਅਗਲੇ ਬੰਨੇ ਆ।
ਹਾਂਜੀ, ਬਸਰਾਵਾਂ, ਹਾਂਜੀ ਹਾਂਜੀ, ਪਿੰਡ ਆਪਣਾ ਬਸਰਾਵਾਂ ਹੈ, ਹਰਚੋਵਾਲ ਤੋਂ ਦੋ ਤਿੰਨ ਕਿਲੋਮੀਟਰ ਅੱਗੇ ਆ ਜੀ।
ਬਸਰਾਵਾ ਸਾਡੇ ਚਾਚੇ ਦੇ ਪਿੰਡ ਦਾ ਨਿਕਲਿਆ, ਮੇਰੇ ਚਾਚੇ ਨੇ ਬਸਰਾਵਾ।
ਠੀਕ, ਵਾਹ ਜੀ, ਵਧਾਈਆਂ ਹੋਣ ਫਿਰ ਜੀ। ਹਾਂਜੀ,
ਜਾਣਦੇ ਸਰਦਾਰ ਬਾਬਾ ਸਿੰਘ?
ਬਾਹਰ ਡੇਰੇ ਤਾਂ ਨਹੀਂ ਦੇ?
ਹਾਂ, ਡੇਰੇ ਤੋਂ ਜਗੀਰ ਸਿੰਘ, ਸਾਧੂ ਸਿੰਘ, ਇਹ ਚਾਚੇ ਦੇ ਸਾਡੇ।
ਹਾਂਜੀ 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 ਹਾਂਜੀ। ਲਓ ਜੀ, ਡਿਜ਼ਾਈਨ ਜਿਹੜਾ ਕਾਫੀ ਹੈਗੇ, ਹੋਰ ਵੀ ਇੱਧਰ ਹੈਗੇ ਆ ਜੀ। ਤੇ ਬਾਕੀ ਤੁਸੀਂ ਭੈਣਾਂ ਨੂੰ ਅਹ, ਕੰਮ ਬੇਨਤੀ ਕਰਾਂਗੇ, ਅਹ, ਕਰੋ ਚੈੱਕ।
ਚੱਲ ਇੱਕ ਆਹ ਕਰ ਦੇ ਨਾ, ਇੱਕ ਆਹ ਕਰ ਦੇ ਆਗੇ ਵਾਲਾ।
ਠੀਕ ਹੈ ਜੀ, ਕਿਹਦੇ ਨਾਲ ਦਾ?
ਇਹ ਆਹ ਜੋੜਾ ਕੱਢ ਦੇ ਦੇ, ਜੋੜਾ ਜੋੜਾ ਇੱਕ ਉਹ ਪ੍ਰਿੰਟ ਚ ਕੱਢ ਦਿਓ।
ਹਾਂ, ਇੱਕ ਆਹ ਕੱਟਣਾ।
ਹਾਂਜੀ। ਹੈਂ?
ਲਓ ਜੀ, ਤੁਸੀਂ ਵੀ ਭੈਣਾਂ ਕ- ਇੱਕ ਆਹ ਜੀ,
ਇਹ ਹੈ ਕਿ ਇੱਕ ਉਹ ਵਾਲਾ ਹੁਣ ਜਿਹੜਾ।
ਇੱਕ ਆਹ, ਦੋ ਹੋ ਗਏ, ਹੋਰ?
ਹਾਂ, ਦੋ। ਇੱਕ ਚੱਲ ਹੋਰ ਕੱਢ ਦੇ। ਇਹ ਗੱਦੇ ਨੂੰ ਚੜ ਜਾਂਦੇ ਨੇ।
ਹਾਂਜੀ ਹਾਂਜੀ, ਆਹ ਇੱਕ ਆਹ, ਡਿਜ਼ਾਈਨ ਸਾਰੇ ਵੱਖ ਵੱਖ।
ਆਹ ਵਾਲਾ ਆਹ ਲੱਗ ਗਿਆ ਨਾ, ਇੱਕ ਆਹ ਚੱਲ ਇਹ ਕਰ ਦੇ ਇਕੱਠਾ ਗੱਲ।
ਹਾਂਜੀ, ਤਿੰਨ ਹੋ ਗਏ, ਹੋਰ ਇੱਕ ਆਹ ਕੱਢਦੀ।
ਨਹੀਂ, ਬਾਕੀ ਇਹਨਾਂ ਦੇ ਬੀਬੀ ਮੇਰੇ ਹੋ ਗਏ, ਮੈਂ ਸਗੋਂ ਪੰਜ ਗਿਆ ਤੇ ਮੇਰੇ ਸਗੋਂ ਛੇ ਛੇ ਆ।
ਤੁਸੀਂ ਤਿੰਨ ਜਾਣੇ। ਹਾਂ, ਇਹ ਜੋੜ ਜੋੜ ਹੁੰਦਾ ਜੀ।
ਆ ਜੋੜੇ ਹੋ।
ਹਾਂ, ਭੈਣਾਂ ਨੂੰ ਬੇਨਤੀ ਕਰਨ ਤੁਸੀਂ ਵੀ ਕਰੋ ਪਸੰਦ ਜੀ।
ਚਲੋ ਤੁਸੀਂ ਵੇਖੋ ਹੁਣ ਆਪਣੇ ਤੇ ਲੈ ਲੈਣਾ ਆਪਾਂ।
ਹਾਂਜੀ, ਪਹੁੰਚੇ ਆ।
ਵਾਲੇ ਗੱਦਿਆਂ ਤੇ ਕਿੱਦਾਂ ਚੜਨੇ?
ਹਾਂਜੀ, ਮੈਂ ਸਾਹਿਬ ਬਾਅਦ ਚ ਜਿਹੜਾ ਦੱਸਦਾ ਤੁਹਾਨੂੰ, ਕੱਲੀ ਕੱਲੀ ਚੀਜ਼ ਸਮਝਾ ਕੇ ਜਾਵਾਂਗਾ, ਠੀਕ ਹੈ?
ਗੱਦਿਆਂ ਤੇ ਕਹਿੰਦੇ
ਪਹਿਲਾਂ ਤੁਸੀਂ ਪਸੰਦ ਕਰ ਲਓ।
ਹਾਂਜੀ, ਰੰਗ ਜਿਹੜੇ ਹੋਰ ਵੀ ਜਿਹੜੇ ਬਹੁਤ ਹੈਗੇ ਆ, ਤੁਸੀਂ ਪਸੰਦ ਕਰੋ। ਭੈਣਾਂ ਨੂੰ ਬੇਨਤੀ, ਆਪਣੇ ਆਪਣੇ ਰੰਗ ਤੁਸੀਂ ਸਿਲੈਕਸ਼ਨ ਜਿਹੜੇ ਕਰ ਲਓ ਤੇ ਰੰਗ ਜਿਹੜੇ ਹੈਗੇ ਆ ਆਪਣੇ ਕੋਲ।
ਕਰ ਲਓ ਹੁਣ ਤੁਸੀਂ ਰੰਗ ਜਿਹੜੇ ਕਰਨੇ ਉਹ ਲੈ ਲਓ ਤੁਸੀਂ ਜਿਹੜੇ ਲੈਣੇ।
ਹਾਂਜੀ, ਕਰੋ ਪਸੰਦ। ਹਾਂਜੀ, ਬਾਕੀ ਬਾਅਦ ਵਿੱਚ ਤੁਹਾਨੂੰ ਇਹ ਦੱਸਾਂਗਾ ਇਹ ਚੜਾਉਣੀ ਕਿੱਦਾਂ ਜੀ।
ਠੀਕ ਹੈ, ਜੱਸੀ ਲੈ ਲਓ ਮੇਰੇ ਵਾਲੇ।
ਹਾਂਜੀ।
ਆਹ ਲੈਣੇ ਨੇ ਪਿਆ ਤਾਂ ਹੈ ਉਹ।
ਤਾਂ ਇਹ ਆਪਾਂ ਆਪਣੇ ਲੈ ਲੈ ਕੇ ਰੱਖੀ ਜਾਓ। ਆਹ ਜਿੱਦਾਂ ਉਹ ਪਿੰਕ ਦਾ ਵੀ ਹੈਗਾ, ਏਦਾਂ ਦਾ ਕੋਈ ਦੂਜਾ ਲਈ ਜਾਓ।
ਹਾਂਜੀ, ਹਾਂ ਹਾਂਜੀ,
ਇਹ ਚਾਦਰਾਂ ਲਾ ਲਈ ਤੇ ਹੋਰ ਵੀ ਸੌਖੇ ਆ।
ਮੁੰਡਿਆਂ ਦੇ ਖਿਆਲ ਦੀ ਇਕੱਲੇ ਇਕੱਲੇ ਠੀਕ ਹੈ।
ਨਾਲ ਵੀ ਇਹ ਏਦਾਂ ਹੀ ਏਦਾਂ ਹੀ ਦੇ ਦੋ।
ਆਹ ਦੇ ਨਹੀਂ, ਆ ਦੇ ਦੇ।
ਇਹ ਵੀ ਇਹਦਾ ਹੀ ਇੱਕ ਹੋ ਗਿਆ।
ਨਹੀਂ, ਵੱਖੋ ਵੱਖ ਲੈਣਾ ਦੀਦੀ, ਦੂਰ ਮੰਜੀਆਂ ਦੇ ਹੋ ਗਏ, ਦੂਰ ਦੇ ਅਲੱਗ ਲੈ।
ਆਹ ਵੇਖ ਮੰਜੀਆਂ ਤੇ ਲੈਣ ਲੱਗੇ ਹੋ।
ਆਹ ਲੈ ਲਓ,
ਦੋ ਦੋ ਤੇ ਲਵੋ ਨਾ ਸੈੱਟ।
ਆ ਆ ਦੋ ਵੀ।
ਇਹ ਦੋ ਮੰਜਿਆਂ ਦਾ ਸੈੱਟ। ਹਾਂਜੀ, ਇੱਕ ਆਹ ਲੈ ਲਓ,
ਦੋ ਦਾ ਇਹ ਹੈਗਾ, ਦੋ ਦਾ ਹੋ ਗਿਆ, ਚਾਰ ਤੇ
ਦੂਰ ਦਾ ਅਲੱਗ ਆਹੋ।
ਇਹ ਇਹਦੇ ਨਾਲ ਤਾਂ ਫੜਾ ਤੁਸੀਂ ਹੱਥ 'ਚ
ਤਿੰਨ ਤੇ ਲੈਣਾ ਤੇ ਦੂਜਾ ਲੈ ਆਵਾਂਗੇ। ਕੋਈ ਨੀ, ਤੂੰ ਤਾਂ ਵੱਖਰਾ ਰਹਿਣਾ।
ਕਲਰ ਚ ਫਰਕ ਵਾਲਾ ਆ ਲੈ ਲੈ।
ਥੋੜੀ ਜ਼ੂਮ ਕਰਕੇ ਦਿਖਾ ਦੀ। ਹਾਂਜੀ, ਇੱਕ ਵਾਰ ਫਿਰ ਬੇਨਤੀ ਕਰਾਂਗੇ ਕਿ ਅੱਜ ਪਹੁੰਚੇ ਆ ਪਿੰਡ ਰਾਜਪੁਰਾ ਸਰਦਾਰ ਜੋਗਿੰਦਰ ਸਿੰਘ ਜੀ ਸਾਬਕਾ ਸਰਪੰਚ ਦੇ ਘਰ, ਤੇ ਇਹ ਉਹਨਾਂ ਦਾ ਦੂਜਾ ਆਰਡਰ ਭੁਗਤਾਉਣ ਆਏ ਆ। ਅਹ ਪਹਿਲਾਂ ਇਹਨਾਂ ਦਾ ਆਰਡਰ ਸੀ ਪਿੰਡ ਮਾੜੀ ਬੱਚੇ ਸਰਦਾਰ ਬਲਦੇਵ ਸਿੰਘ ਦੇ ਘਰ ਭੁਗਤਾ ਗਏ, ਤਾਂ ਅੱਜ ਇਹਨਾਂ ਦਾ ਦੂਜਾ ਆਰਡਰ ਇਹਨਾਂ ਆਪਣੇ ਰਿਸ਼ਤੇਦਾਰਾਂ ਘਰ ਭੇਜਿਆ। ਤੇ ਭੈਣਾਂ ਸਾਡੀਆਂ ਉਹ ਜਿਹੜੇ ਰੰਗ ਆਪਣੇ ਪਸੰਦ ਕਰ ਰਹੀਆਂ ਜੀ। ਠੀਕ ਹੈ ਜੀ। ਤੇ ਤੁਸੀਂ ਵੀ ਕੋਈ ਆਰਡਰ ਕਰਨਾ ਹੋਵੇ ਤਾਂ ਅਠਾਨਵੇਂ ਪੰਜ ਸੌ ਤਰਵੰਜਾ ਜ਼ੀਰੋ ਜ਼ੀਰੋ ਸੱਤ ਸੌ ਉਣਹੱਤਰ ਤੇ ਕਾਲ ਕਰੋ ਤੇ ਅਸੀਂ ਪਹੁੰਚਾਂਗੇ ਤੁਹਾਡੇ ਪਿੰਡ। ਹਾਂਜੀ, ਭੈਣਾਂ ਨੂੰ ਬੇਨਤੀ ਕਰੋ ਪਸੰਦ ਜੀ।
ਤੂੰ ਲੈ ਲੈ ਜਸਤੀ, ਤੇਰੇ ਹੋ ਗਏ ਪੂਰੇ, ਹੋ ਗਏ ਤੇਰੇ?
ਅਜੇ ਕੀ ਹੁਣ ਦੀਦੀ ਨਾਲ ਬੰਦ ਕਰਾਣਾ ਹੋ ਤੇ ਗਏ ਨੇ ਚਾਰ ਹੀ, ਇਹ ਦੋ ਦੋ ਹੋਈਆਂ ਤੇ
ਹਾਂ, ਦੋ ਦੋ ਮੰਜਿਆਂ ਦੇ
ਆਹ ਦੂਜਾ ਚਾਰ ਹੋ ਗਏ ਤੇ ਚਾਰ ਹੀ ਲੈਣੇ ਨਾ।
ਆਹ ਰੰਗ ਬੜਾ ਸੋਹਣਾ ਜੇ।
ਸੋਹਣਾ ਰੰਗ ਦੋ ਸੋਹਣੇ ਲੈ ਤੇਰੇ ਲੈ ਲੈ, ਉਹ ਲੈ ਲੈ, ਇਹ ਲੈ ਲੈ।
ਰੰਗ ਸਾਰੇ ਸੋਹਣੇ ਆ, ਸਟੈਚੂ ਕੱਪੜਾ ਵੇ।
ਮੈਂ ਪੈਂਦਾ
ਨਾ
ਮੈਂ ਬਾਅਦ ਮੈਂ ਬਾਅਦ ਸਮਝਾ ਦਾਂਗਾ, ਸਾਰੀ ਗੱਲ ਸਮਝਾ ਦਾਂਗਾ ਤੁਹਾਨੂੰ।
ਸੀਨੇ ਆ ਤੈਂ ਤਾਂ ਬਸ ਜਿੱਦਾਂ ਦਸ ਪੰਜਾਹ ਸੂਈ ਦਾ ਸੀਨੇ ਨੇ ਤੇ ਬਾਕੀ ਤੂੰ ਇੰਨਾ ਚੱਪਾ ਚੱਪਾ ਛੱਡ ਕੇ ਨਾ ਤੇ ਸੈਂਟਰ 'ਚ ਸੀਨ ਲਾ ਦੇਣੀ ਤੇ ਇਹਨੂੰ ਫੜ ਕੇ ਜਾਂ ਤਾਂ ਕਵਰ ਚਾੜ ਦੇਣਾ।
ਠੀਕ ਹੈ।
ਮੈਂ ਦੇਖੇ ਨੇ ਵੀਡੀਓ 'ਚ, ਮੈਨੂੰ ਵੀ ਦੱਸ ਦੇ, ਮੈਂ ਵੀ ਦੇਖੇ ਨੇ ਵੀਡੀਓ 'ਚ।
ਹਾਂਜੀ
ਹੈਲੋ,
ਏਦਾਂ ਹੀ ਚੜ੍ਹਨੇ ਆ, ਜਿਵੇਂ ਚਾਦਰ ਨੀ ਡਬਲ ਬੈੱਡ ਦੀ ਸੀ ਕੇ ਚਾੜੀ ਦੀ ਪਾਵਿਆਂ ਤੋਂ
ਆਹੋ
ਸਤਿ ਸ਼੍ਰੀ ਅਕਾਲ।
ਤਾਂਹ ਨੂੰ ਇਸ ਤਰ੍ਹਾਂ ਹੀ ਚੜ੍ਹਨੇ।
ਹਾਂਜੀ, ਭਾਵੇਂ
ਆਹੋ, ਭਾਵੇਂ ਮੰਜੀ ਤਾਂ ਕਰਕੇ
ਇਹ ਕੱਪੜਾ ਦੂਜਾ ਚਾਰ ਸੌ ਜਾਂਦੇ।
ਹੂੰ।
ਆਹੋ।
ਹੈਲੋ,
ਤੇ ਚੜ੍ਹਦੇ ਸੌ ਸੌਖੇ ਨੇ
ਹਾਂਜੀ, ਵੇਖ ਲਓ ਬਾਕੀ ਹੋਰ ਕਿਹੜਾ ਕਿਹੜਾ ਰੰਗ ਲੈਣਾ। ਬਾਕੀ ਤੁਹਾਨੂੰ ਇਸ 'ਚ ਆਹ ਰੰਗ ਨਹੀਂ, ਆਹ ਰੰਗ ਹੈ ਜੀ ਅੱਗੇ ਨਾਲ।
ਅਹ ਇਹ ਕਿੱਥੇ ਲੈਣਾ?
ਲਓ ਜੀ, ਰੰਗ ਜਿਹੜੇ ਬਹੁਤ ਪਿਆਰੇ ਆ, ਆਹ ਰੰਗ ਜਿਹੜਾ ਬਹੁਤ ਵਧੀਆ ਜੀ। ਹਾਂਜੀ, ਠੀਕ ਹੈ ਜੀ।
ਇੱਕ ਇਹਨੂੰ ਦੇ ਦੋ ਹਨਾ, ਚੱਲ ਦੇਖਦਾ ਚੱਲ
ਲਓ ਜੀ, ਹਾਂ ਲਓ, ਹਾਂ ਲਓ ਜੀ।
ਅੱਛਾ,
ਹੁਣ। ਆਹ ਤੇਰੇ ਦੋ, ਤੇਰੇ ਵੀ ਚਾਰ ਹੋ ਗਏ ਨੇ ਨਾ।
ਮੈਂ ਵੇਖ ਕੇ ਤੇ ਆ ਠੀਕ ਹੈਗੇ ਤੇ ਲੈ ਲਈ। ਆਹ ਪੱਠੇ ਲੈਣ ਗਏ ਨੇ ਜੇ।
ਲੈ ਸਾਰਾ ਲੈ ਕੇ ਆਏ ਨੇ ਛੱਤੀ, ਮਤਲਬ ਛੱਤੀ ਮੰਜੀਆਂ ਦੇ।
ਕੋਈ ਨਹੀਂ, ਕੱਲ ਫੇਰ ਜਿੰਨੇ ਕਹੋਗੇ ਫੇਰ ਆ ਜਾਣਗੇ। ਮੈਂ ਤਾਂ ਵੈਸੇ ਇੰਨੀ ਕੁ ਲੋੜ ਹੋਈ, ਮੈਂ ਉਦੋਂ, ਅਹ, ਮੌਸਮ ਥੋੜਾ ਖਰਾਬ ਸੀ।
ਅਸੀਂ ਦੱਸਿਆ ਸੀ, ਅਸੀਂ ਹਿਸਾਬ ਲਾਇਆ ਸੀ ਕਿ ਹੋਰ ਕਿਸੇ ਨੂੰ ਪੁੱਛ ਲਾਂਗੇ, ਜੇ ਕਿਸੇ ਨੂੰ ਲੈਣੇ ਨੇ।
ਅੱਛਾ,
ਹਾਂਜੀ ਹਾਂਜੀ
ਅਸੀਂ ਜਿੰਨੇ ਲੈ ਲਏ ਨੇ।
ਹਾਂਜੀ, ਬਾਕੀ ਕਰ ਲਓ ਨਾ।
ਕੋਈ ਨੀ, ਮੈਂ ਘਰ ਪੁੱਛ ਕੇ ਮੁੰਡੇ ਨੂੰ ਫੜਾਉਂਦਾ ਤੇ ਫੜਾਉਂਦਾ।
ਲਓ ਜੀ, ਸਾਡੀਆਂ ਭੈਣਾਂ ਮੰਜਿਆਂ ਦੇ ਕਵਰ ਜਿਹੜੀਆਂ ਉਹ ਚੈੱਕ ਕਰ ਰਹੀਆਂ ਔਰ ਸੱਤ ਅੱਠ ਜੋੜੇ ਇਹਨਾਂ ਫਿਲਹਾਲ ਜਿਹੜੇ ਉਹ ਪਸੰਦ ਕੀਤੇ ਆ। ਔਰ ਹੁਣ ਇਹਨਾਂ ਨੂੰ ਦੱਸਾਂਗੇ ਕਿ ਮੰਜੇ ਦੇ ਕਵਰ ਚੜਾਉਣਾ ਕਿੱਦਾਂ, ਠੀਕ ਹੈ ਜੀ।
ਇੱਕ ਜੋੜਾ ਲੈ ਲਾ। ਨਹੀਂ, ਇੱਕ ਜੋੜਾ
ਹਾਂਜੀ, ਇੱਕ ਸਾਡੀ ਭੈਣ ਨੇ ਆ ਤਿੰਨ ਜੋੜੇ ਲਏ ਆ ਔਰ ਇਹ ਆ ਸਾਡੀ ਭੈਣ ਨੇ ਦੋ ਜੋੜੇ ਲਏ ਆ ਤੇ ਇੱਕ ਦੋ ਜੋੜੇ ਪਰਾਂ ਸਾਡੀ ਭੈਣ ਨੇ ਲਏ ਆ ਤੇ ਕੁਝ ਜੋੜੇ ਇਹਨਾਂ ਹੋਰ ਅਜੇ ਪਸੰਦ ਜਿਹੜੇ ਕਰਨੇ ਜੀ। ਤੇ ਦਿਖਾਵਾਂਗੇ ਕਿ ਮੰਜੇ ਦੇ ਕਵਰ ਜਿਹੜਾ ਉਹ ਆਪਾਂ ਕਿੱਦਾਂ ਚੜਾਉਣਾ।
ਨਹੀਂ,
ਇਹ ਕਵਰ ਤੁਸੀਂ ਗੱਦਿਆਂ ਉੱਪਰ ਵੀ ਚੜਾ ਸਕਦੇ ਹੋ ਤੇ ਬਹੁਤ ਵਧੀਆ ਗੱਦੇ ਲੱਗਣਗੇ, ਗੱਦਿਆਂ ਉੱਤੇ ਵੀ ਤੁਸੀਂ ਚੜਾ ਸਕਦੇ ਹੋ ਜੀ। ਹਾਂਜੀ, ਆਉਣਾ ਹੋ ਤੁਹਾਨੂੰ ਮੰਜੇ ਦੇ ਦੱਸ ਦੀ ਚੜਾਉਣਾ ਕਿੱਦਾਂ ਚੜਾਉਣਾ ਫਿਰ?
ਆ ਦੱਸ ਦੋ ਵੀ ਆਪਣੇ ਨਿਆਣੇ ਦਾ ਤੇ ਇੱਧਰ ਚੜਾਉਣਾ ਦਾ।
ਠੀਕ ਹੈ ਜੀ। ਕਿਹੜਾ ਕਿਹੜਾ ਕੱਟੀ ਦੱਸੋ, ਕਿਹੜਾ ਕੱਟੀ
ਆ ਆ ਕੱਢੋ, ਉਹ ਉਹਨਾਂ ਚ ਕੱਢ ਲਓ।
ਜਿਹੜਾ ਤੁਸੀਂ ਚੜਾਉਣਾ ਉਹੀ ਕੱਟਿਆ ਜਾਣਾ ਜਿਹੜਾ ਲੈ ਜਿਹੜੀ ਬਣਾਈ ਜਾਓ।
ਹਾਂਜੀ ਹਾਂਜੀ, ਉਹੀ ਉਹ।
ਕਿਹੜਾ ਕਿਹੜਾ ਦੱਸ ਕਿਹੜਾ ਤੁਹਾਡੇ ਜਿਹੜੇ
ਉਹ ਜਿਹੜੇ ਕੱਢੇ ਸੀ। ਹਾਂ, ਜਿਹੜੇ ਮੈਂ ਪਹਿਲਾਂ ਕੱਢੇ ਸੀ।
ਹੂੰ। ਲਓ ਜੀ, ਹੁਣ ਦੱਸਾਂਗੇ ਇਹ ਮੰਜੇ ਦੇ ਕਵਰ ਚੜਾਉਣਾ ਕਿੱਦਾਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਕੱਪੜੇ ਦਾ ਬੈਲੈਂਸ ਕਰ ਲੈਣਾ, ਜਿੱਦਾਂ ਕਿ ਮੈਂ ਤੁਹਾਨੂੰ ਕਰਕੇ ਦੱਸਣ ਲੱਗਾ ਜੀ। ਹਾਂਜੀ, ਸਭ ਤੋਂ ਪਹਿਲਾਂ ਕੱਪੜੇ ਦਾ ਬੈਲੈਂਸ ਕਰ ਲੈਣਾ ਤਾਂ ਕਿ ਕਟਾਈ ਵਿੱਚ ਕੋਈ ਊਚ ਨੀਚ ਜਿਹੜੀ ਨਾ ਹੋਵੇ, ਠੀਕ ਹੈ ਜੀ। ਲਓ ਜੀ, ਕੱਪੜੇ ਦਾ ਬੈਲੈਂਸ ਮੈਂ ਕਰ ਲਿਆ ਤੇ ਹੁਣ ਇਹਦੀ ਕਰਾਂਗੇ ਕਟਾਈ। ਲਾਈਵ ਦਿਖਾਵਾਂਗੇ ਤੁਹਾਨੂੰ ਪੂਰਾ, ਠੀਕ ਹੈ ਜੀ। ਕੈਂਚੀ ਠੀਕ ਹੈ ਨਾ? ਦੱਸੀ ਜਾ, ਦੱਸੀ।
ਤਾਂ ਹੁਣ ਗਾਂਹ ਜਾਂ ਵਿਕੇ ਨਾ ਫਿਰ ਆਈ ਜਾਣਗੇ ਨਾ।
ਤਾਂ ਫੇਰ ਆ ਜਾਣ ਕੇ ਤੇ ਭਾਈ ਫੇਰ ਲੱਗ ਜਾਂਦਾ।
ਲਓ ਜੀ, ਕਟਾਈ ਆਪਾਂ ਦਿੱਤੀ ਇਹਦੀ ਕਰ। ਇਹ ਦੋ ਮੰਜਿਆਂ ਦਾ ਜਿਹੜਾ ਹੋ ਗਿਆ ਕਵਰ, ਠੀਕ ਹੈ ਜੀ। ਇਹਨੂੰ ਹੁਣ ਆਪਾਂ ਕਰਨਾ ਪੁੱਠਿਆਂ ਜੀ, ਠੀਕ ਹੈ ਜੀ। ਪੁੱਠਿਆਂ ਕਰਕੇ ਇਹਨਾਂ ਨੂੰ ਕਿੱਦਾਂ ਚੜਾਉਣਾ ਵੇ, ਇਹਨਾਂ ਨੂੰ ਆਪਾਂ ਮਸ਼ੀਨ ਨਾਲ ਟਾਂਕੇ ਵੀ ਲਾ ਸਕਦੇ ਹਾਂ ਇੱਕ ਸਾਈਡ ਤੇ, ਤੇ ਹੱਥ ਨਾਲ ਵੀ ਦੋਨਾਂ ਪਾਸੇ ਲਾ ਸਕਦੇ ਹਾਂ। ਹਾਂਜੀ,
ਇਹ ਫਿਰ ਜਿੱਦਾਂ ਜਿੱਦਾਂ ਇੱਦਾਂ ਹੀ ਪਾਣਾ।
ਲਓ ਜੀ, ਅਸੀਂ ਕੱਪੜੇ ਨੂੰ ਪੁੱਠਾ ਕਰ ਲਿਆ।
ਹਾਂ, ਬਸ ਇੰਨਾ ਇੰਨਾ ਕੁ ਹੀ ਛੱਡਣਾ ਸਾਈਡ ਤੇ।
ਇਹਨਾਂ ਨੂੰ ਹਾਂਜੀ ਇੱਕ ਚਾਰ ਉਂਗਲਾਂ ਇੱਧਰ ਤੇ ਚਾਰ ਉਂਗਲਾਂ ਤੁਸੀਂ ਇੱਧਰ ਛੱਡ ਲੈਣਾ ਤੇ ਵਿੱਚ ਇੱਥੇ ਪੈਰ ਪੈਰ ਦੀ ਤੁਸੀਂ ਸਿਲਾਈ ਮਾਰ ਲੈਣੀ।
ਸਾਈਡ ਤੇ ਛੱਡਣਾ।
ਸਿਲਾਈ ਮਾਰ ਕੇ ਤੇ ਇਹਨੂੰ ਪੁੱਠਾ ਕਰਕੇ ਚੜਾਉਣਾ। ਆਪਾਂ ਸਿਲਾਈ ਨਹੀਂ ਮਾਰਨ ਲੱਗੇ, ਫਿਲਹਾਲ ਤੁਹਾਨੂੰ ਚੜਾਉ ਕੇ ਦੱਸਣ ਲੱਗੇ ਆ, ਬਾਅਦ ਵਿੱਚ ਤੁਸੀਂ ਸਿਲਾਈ ਮਾਰ ਮਾਰ ਸਕਦੇ ਹੋ, ਠੀਕ ਹੈ ਜੀ।
ਠੀਕ ਹੈ।
ਲਓ ਜੀ, ਇਹ ਚੜਾਉਣਾ ਕਿੱਦਾਂ ਵੇ ਤੁਹਾਨੂੰ ਦੱਸ ਦਿੰਦੇ ਆ।
ਹਾਂ।
ਹਾਂਜੀ, ਤੁਹਾਡੇ ਪੂਰਾ ਕਵਰ ਕਰਨੇ ਹੈ ਬੱਚਨ, ਥੋੜਾ ਮਜ਼ਾ ਚੁੱਕੋ ਤੁਹਾਨੂੰ, ਅਸੀਂ ਅਸੀਂ ਤਾਂ ਚੁੱਕੇ ਮਾਰ ਬਸ। ਲਓ ਜੀ, ਚੜਾਉਣ ਦਾ ਤਰੀਕਾ ਦੇਖੋ ਜੀ ਇਹਨੂੰ।
ਪਾ ਗਿਆ
ਨਹੀਂ, ਡਬਲ ਬੈੱਡ ਦੀਆਂ ਚਾਦਰਾਂ ਵੀ ਤੇ ਚਾੜੀਆਂ ਵੀ ਇਸ ਤਰ੍ਹਾਂ ਸੀ ਕੇ ਚਾੜੀਆਂ।
ਇੱਕ ਤਾਂ ਚੁੱਕ।
ਪਾਸੇ ਸੀ ਕੇ ਮੈਂ ਇਸ ਤਰ੍ਹਾਂ ਚਾੜੀਆਂ।
ਇਸ
ਇਹ ਸਟੈਚੂ ਕੱਪੜਾ ਨਾ।
ਇਹ ਸਟੈਚ ਹੈ ਨਾ।
ਪਾੜ ਜਾਂਦੀ ਹੈ ਪਰ ਚਾੜਨੀ ਇੱਧਰ ਉਧਰ।
ਇਹ ਸਟੈਚ ਕੱਪੜਾ।
ਲਓ ਜੀ, ਤਰੀਕਾ ਦੇਖੋ, ਲਾਈਵ ਤੁਹਾਨੂੰ ਦਿਖਾ ਰਹੇ ਹਾਂ, ਕੋਈ ਫਰਾਡ ਵਾਲੀ ਗੱਲ ਨਹੀਂ ਇੱਥੇ।
ਬਸ ਆਹ ਚੀਜ਼ ਇੰਨੀ ਕੁ ਛੱਡ ਕੇ ਤੈਨੂੰ ਏਦਾਂ ਸੀ।
ਇਹ ਤੁਸੀਂ ਸਿਲਾਈ ਮਾਰ ਲਈ ਤੁਸੀਂ ਬਾਅਦ 'ਚ। ਲੈ ਤੂੰ
ਚੱਪਾ।
ਇੱਧਰ ਆ ਪਾਸੇ ਖਿੱਚੋ ਮਾਰ ਦਿਓ। ਲਓ ਜੀ, ਇਹਦੇ ਤੋਂ ਇੱਕ ਗਿੱਠ ਮੰਜਾ ਹੋਰ ਵੀ ਵੱਡਾ ਹੋਵੇ ਤੇ ਇੱਕ ਮਿੰਟ ਬਰਾਬਰ, ਤੇ ਉਹਦੇ ਤੇ ਵੀ ਤੁਸੀਂ ਇਹ ਜਿਹੜਾ ਆਏਗਾ ਪੂਰਾ, ਠੀਕ ਹੈ ਜੀ। ਹੂੰ। ਵੈਸੇ ਤਾਂ ਇੱਕ ਪਾਸੇ ਇਹਨੂੰ ਸਿਲਾਈ ਮਾਰੀ ਦੀ ਮੰਜੇ ਦੇ ਨਾਲ, ਅਹ ਮਸ਼ੀਨ ਦੇ ਨਾਲ, ਤੇ ਤੁਸੀਂ ਉਹਦੇ ਨਾਲ ਨਹੀਂ ਵੀ ਮਾਰਨੀ, ਤੁਸੀਂ ਇਹਨੂੰ ਖਿੱਚ ਕੇ ਨਾ ਥੋੜਾ ਕੱਪੜੇ ਨੂੰ ਤੇ ਇਦਾਂ ਟਾਂਕੇ ਲਾ ਸਕਦੇ ਹੋ, ਠੀਕ ਹੈ ਜੀ।
ਵੱਜ ਸੌਖੀ। ਹੁਣ ਤੇ ਜਿਹੜਾ
ਆ ਇੱਧਰ ਟਾਂਕੇ ਲਾ ਕੇ ਤੇ ਫਿਰ ਧੋਣਾ ਹੋਏ ਤੇ ਲਾ ਕੇ ਤੇ ਲਾ।
ਹਾਂਜੀ, ਠੀਕ ਹੈ ਜੀ। ਜਦੋਂ ਮਰਜ਼ੀ ਲਾ।
ਦੂਜਾ ਚੱਲ ਦੂਜਾ ਚਾੜ ਲੈ।
ਹਾਂਜੀ, ਪਹਿਲਾਂ ਇਹ ਦਿਖਾ ਦਿਓ, ਘੁਮਾ ਦਿਓ ਸਾਰੇ ਇੱਧਰ। ਹਾਂਜੀ, ਲਓ ਜੀ, ਇੱਕ ਮੰਜੇ ਦਾ ਆਪਾਂ ਚੜਾ ਕੇ ਦੱਸ ਦਿੱਤਾ ਔਰ ਇਹ ਮੰਜੇ ਤੋਂ ਵੀ ਅਜੇ ਇੱਕ ਗਿੱਠ ਕੱਪੜਾ ਅੱਗੇ ਜਾ ਰਿਹਾ ਜੀ, ਮੰਜੇ ਤੋਂ ਵੀ ਅੱਗੇ ਜਾ ਰਿਹਾ ਹੈ। ਇਸ ਤੋਂ ਵੱਡੇ ਮੰਜੇ ਤੇ ਵੀ ਇਹ ਜਿਹੜਾ ਕਵਰ ਜਿਹੜਾ ਹੈਗਾ। ਹਾਂਜੀ, ਠੀਕ ਹੈ, ਧੰਨਵਾਦ। ਹਾਂਜੀ, ਪਿੰਡ ਰਾਜਪੁਰੇ ਤੋਂ ਵਾਪਸ ਆਉਂਦਿਆਂ ਹੋਇਆਂ ਅੱਡਾ ਭੂਸਾਂ, ਇੱਥੋਂ ਤਕਰੀਬਨ ਦੋ ਤਿੰਨ ਕਿਲੋਮੀਟਰ ਅੱਗੇ ਹੈ ਪਿੰਡ ਰਾਜਪੁਰਾ, ਠੀਕ ਹੈ।